ਉਰੇ ਹੁਣ ਲੋਕਾਂ ਦਾ ਆਉਣਾ ਜਾਣਾ, ਇੱਥੇ ਹਲਕੇ ਦਾ ਤੀਜਾ ਹਿੱਸਾ ਸਾਹਨੇਵਾਲ ਤੋਂ ਚੱਲਦਾ। ਬੇਸ਼ੱਕ ਜੀ ਆਪਾਂ ਉਰੇ ਦਫ਼ਤਰ ਨਹੀਂ ਖੋਲ੍ਹਿਆ, ਚਲੋ ਮੈਂਬਰ ਪਾਰਲੀਮੈਂਟ ਦੇ ਸਮੇਂ ਘੱਟੇ ਖੋਲ੍ਹਿਆ ਜਾਂਦਾ, ਪਰ ਫੇਰ ਵੀ ਉਰੇ
ਫਿਰ ਇਹ ਕਿ ਨਹੀਂ ਜੀ, ਅਸੀਂ ਤੁਹਾਡੇ ਨਾਲ ਫੋਟੋ ਕਰਾਉਣੀ ਆ, ਮੀਟਿੰਗ ਕਰਨੀ ਆ, ਭਾਸ਼ਣ ਕਰੋ ਇੱਥੇ। ਤੇ ਉਹ ਇਸ ਤਰ੍ਹਾਂ ਕਰਦਿਆਂ ਕਰਾਉਂਦਿਆਂ, ਪੱਪੂ ਜੀ, ਜੇ ਤੁਸੀਂ ਮੇਰੇ ਨਾਲ ਹੁੰਦੇ, ਤੁਸੀਂ ਕਹਿਣਾ ਨਹੀਂ, ਇਹਦੇ 'ਚ ਭਾਵੇਂ 5 ਘੰਟੇ ਲੱਗਣ, ਇਹਨਾਂ ਲੋਕਾਂ ਦੀ ਗੱਲ ਸੁਣ ਕੇ ਜਾਈਏ, ਕਿਉਂਕਿ
ਵਾਰਡ ਨੰਬਰ 8 ਵਿਖੇ ਅੱਜ ਵਾਰਡ ਨੰਬਰ 8 ਵਿਖੇ, 7 ਹੋ ਗਿਆ ਹੁਣ ਇਹ। 7 ਨੰਬਰ ਵਾਰਡ ਵਿਖੇ ਵੱਡੇ ਵੀਰ ਰਮੇਸ਼ ਕੁਮਾਰ ਪੱਪੂ, ਉਹਨਾਂ ਦੇ ਬੇਟੇ ਕਰਨ ਔਰ ਬਾਕੀ ਸਾਡੇ ਕੌਂਸਲਰ ਸਾਹਿਬਾਨ, ਉਹਨਾਂ ਵੱਲੋਂ, ਉਹਨਾਂ ਦੇ ਸਾਥੀਆਂ ਵੱਲੋਂ ਡਾਕਟਰ ਅਮਰ ਸਿੰਘ, ਜੋ ਅੱਜ ਆਪਣੇ ਮੌਜੂਦਾ ਐਮਪੀ ਨੇ ਔਰ ਆਉਂਦੇ ਟਾਈਮ ਦੇ ਵਿੱਚ ਐਮਪੀ ਦੀ ਇਲੈਕਸ਼ਨ ਲੜ ਰਹੇ ਨੇ, ਉਹਨਾਂ ਦੇ ਕੈਂਪੇਨ ਦੇ ਸੰਬੰਧ ਦੇ ਵਿੱਚ ਇਹ ਮੀਟਿੰਗ ਰੱਖੀ ਸੀ। ਡਾਕਟਰ ਸਾਹਿਬ, ਇੱਥੇ ਆਉਣ ਤੇ ਤੁਹਾਡਾ ਬਹੁਤ ਬਹੁਤ ਸਵਾਗਤ। ਪਰ ਥੋੜ੍ਹੀ ਜਿਹੀ ਇੱਕ, ਮੈਨੂੰ ਪਤਾ ਵੀ ਇਲੈਕਸ਼ਨ ਦੇ ਦਿਨ ਨੇ, ਲੇਟ ਫੇਟ ਚੱਲਦਾ ਰਹਿੰਦਾ। ਪ੍ਰਧਾਨ ਜੀ ਨੇ ਇੱਥੇ ਬੜਾ ਸੋਹਣਾ ਇਕੱਠ ਕੀਤਾ ਹੋਇਆ ਸੀ, 400-500 ਬੰਦੇ ਦਾ ਇਕੱਠ ਸੀਗਾ ਔਰ ਬਟ ਬੜੀਆਂ ਬੀਬੀਆਂ ਵੀ ਇੱਥੇ ਮੌਜੂਦ ਸੀਗੀਆਂ। ਚਲੋ, ਟਾਈਮ ਹੋ ਗਿਆ, ਫਿਰ ਵੀ ਆਪਾਂ ਇੱਥੇ ਜਿੰਨੇ ਵੀ ਸਾਥੀ ਇਹ ਸਾਰੇ ਬੈਠੇ ਨੇ, ਸਾਰੀ ਕਰੀਮ ਬੈਠੀ ਆ ਸਾਹਨੇਵਾਲ ਦੀ, ਸਾਰੇ ਕੌਂਸਲਰ ਸਾਹਿਬਾਨ ਬੈਠੇ ਨੇ ਔਰ ਬਾਕੀ ਵੀ ਡਾਕਟਰ ਸਾਹਿਬ ਤੁਹਾਡੇ ਨਾਲ ਆਏ ਸਾਰੇ ਹੀ ਸਾਥੀ, ਵਿਕਰਮ ਬਾਜਵਾ, ਇਕਬਾਲ ਸਿੰਘ, ਆਹ ਸਾਡੇ
ਬੀਬੀਆਂ ਨੇ ਹੈ, ਪਛਤਾਵਾ ਬੰਦਿਆਂ ਨੂੰ ਹੈ। ਔਰ ਤੁਸੀਂ ਵੋਟਾਂ ਦਾ ਰੇਸ਼ੋ ਵੀ ਦੇਖੋ ਤਾਂ ਬੀਬੀਆਂ ਨੇ ਹਜ਼ਾਰ ਹਜ਼ਾਰ ਦੇ ਲਾਲਚ ਵਿੱਚ ਇਹਨਾਂ ਝਾੜੂ ਦੀਆਂ ਸਰਕਾਰਾਂ ਨੂੰ ਅੱਜ ਸਾਡੇ ਸਿਰ ਦਾ ਤਾਜ ਬਣਾ ਕੇ ਰੱਖਤਾ। 2 ਸਾਲ ਹੋ ਗਏ, ਕੀ ਇਸ ਸਰਕਾਰ ਨੇ ਤੁਹਾਡੀਆਂ ਮੰਗਾਂ ਪੂਰੀਆਂ ਕੀਤੀਆਂ? ਕੀ ਤੁਹਾਡੇ ਹੱਕਾਂ ਦੇ ਵਿੱਚ ਬੋਲਿਆ? ਇੱਕ ਵੀ ਜਨਾਨੀ ਖੜ੍ਹੀ ਹੋ ਕੇ ਕਹਿ ਦੇਵੇ, ਮੇਰੀ ਭੈਣ, ਮੇਰੀ ਮਾਤਾ, ਕਿ ਹਾਂਜੀ, ਅੱਜ ਸਾਨੂੰ ਝਾੜੂ ਦੀ ਸਰਕਾਰ ਚਾਹੀਦੀ ਹੈ। ਹਰੇਕ ਔਰਤ, ਮੈਂ ਘਰ ਘਰ ਜਾਂਦੀ ਹਾਂ, ਹਰੇਕ ਔਰਤ ਕਹਿੰਦੀ ਆ, ਇਹਨਾਂ ਨੇ ਤਾਂ ਜੀ ਸਾਡਾ ਮਲੀਆਮੇਟ ਕਰਤਾ, ਇਹ ਸਰਕਾਰਾਂ ਦੁਬਾਰਾ ਨਹੀਂ ਆਉਣੀਆਂ ਚਾਹੀਦੀਆਂ। ਮੇਰੀਆਂ ਯੰਗਸਟਰ ਬੱਚੀਆਂ ਅੱਜ ਨਸ਼ੇ ਦੇ ਵਿੱਚ ਜਕੜੀਆਂ ਗਈਆਂ ਨੇ। ਕੀ 2 ਸਾਲ ਪਹਿਲਾਂ ਸੁਣਿਆ ਸੀ ਕਿਸੇ ਕੁੜੀ ਨੇ ਸ਼ਰਾਬ ਪੀਤੀ ਹੈ? ਸੁਣਿਆ ਸੀ ਕਿਸੇ ਕੁੜੀ ਨੇ ਟੀਕਾ ਲਾਇਆ ਵਾ? ਅੱਜ ਅਖਬਾਰ ਭਰੇ ਪਏ ਨੇ, ਅੱਜ ਨਿਊਜ਼ ਚੈਨਲਸ ਭਰੇ ਪਏ ਨੇ, ਮੁੰਡੇ ਘੱਟ ਤੇ ਕੁੜੀਆਂ ਜ਼ਿਆਦਾ ਨਸ਼ੇ ਕਰ ਰਹੀਆਂ ਨੇ। ਅੱਜ ਮੈਂ ਕੁੜੀਆਂ ਨੂੰ ਪੁੱਛਣਾ ਚਾਹੁੰਦੀ ਹਾਂ, ਕਿੱਥੇ ਗਈਆਂ ਮੇਰੀਆਂ ਉਹ ਧੀਆਂ ਜਿਹੜੀਆਂ ਆਈਪੀਐਸ, ਆਈਏਐਸ, ਜਿਹੜੀਆਂ ਅੱਜ ਵਕੀਲ ਬਣਦੀਆਂ ਸੀ, ਜਿਹੜੀਆਂ ਟੀਚਰ ਬਣਦੀਆਂ ਸੀ? ਕਿਉਂ ਤੁਸੀਂ ਨਸ਼ਿਆਂ 'ਚ ਪੈ ਹੈਗੀਆਂ, ਕਿਉਂ ਤੁਸੀਂ ਹਜ਼ਾਰ ਹਜ਼ਾਰ ਦੇ ਲਾਲਚ ਵਿੱਚ ਆ ਗਈਆਂ? ਤੇ ਮੇਰੀਆਂ ਭੈਣੋ, ਹੁਣ ਵੀ ਵਕਤ ਹੈ, ਜੇ ਐਤਕੀ ਤੁਸੀਂ ਸਹੀ ਨਾ ਰਹੀਆਂ ਨਾ, ਜੇ ਤੁਸੀਂ ਨਾ ਕਾਂਗਰਸ ਦਾ ਸਾਥ ਦਿੱਤਾ, ਤਾਂ ਤੁਸੀਂ ਆਪਣਾ ਮੱਥਾ ਫੜ ਕੇ ਰੋਵੋਗੀਆਂ ਕਿ ਦੇਖੋ, ਅੱਜ ਸੰਵਿਧਾਨ ਬਦਲ ਗਿਆ। ਬਾਬਾ ਸਾਹਿਬ ਨੇ, ਬਾਬਾ ਭੀਮ ਰਾਓ ਅੰਬੇਡਕਰ ਜੀ ਨੇ ਮੈਨੂੰ ਅੱਜ ਇੱਥੇ ਮਾਈਕ ਤੇ ਬੋਲਣ ਦੀ ਸ਼ਕਤੀ ਦਿੱਤੀ। ਜੇ ਉਹਨਾਂ ਨੇ ਸਾਨੂੰ ਹੱਕ ਨਾ ਦਿੱਤੇ ਹੁੰਦੇ, ਅਸੀਂ ਸਕੂਲ ਨਾ ਜਾਂਦੇ। ਉਹ ਜਿਹੜਾ ਮੋਦੀ ਬੋਲਦਾ ਹੈ, ਉਹ ਜਿਹੜਾ ਭੰਡ ਸਰਕਾਰ ਬੋਲਦੀ ਹੈ, ਉਹ ਸਭ ਬਾਬਾ ਭੀਮ ਰਾਓ ਅੰਬੇਡਕਰ ਦੀ ਦੇਣ ਹੈ। ਉਹਨਾਂ ਨੇ ਸਾਨੂੰ ਹੱਕ ਦਿੱਤੇ ਕਿ ਤੁਸੀਂ ਪੜ੍ਹੋ, ਲਿਖੋ, ਵਿਦਵਾਨ ਬਣੋ। ਅੱਜ ਅਸੀਂ ਪੜ੍ਹੇ ਆ, ਲਿਖੇ ਆ, ਵਿਦਵਾਨ ਬਣੇ ਆ। ਅੱਜ ਆਪਣੀ ਗੱਲ ਅਸੀਂ 1000 ਬੰਦਿਆਂ ਵਿੱਚ ਰੱਖਣ ਦੀ ਹਿੰਮਤ ਰੱਖਦੇ ਆ। ਇਹ ਸਾਨੂੰ ਹੱਕ ਸਾਨੂੰ ਬਾਬਾ ਭੀਮ ਰਾਓ ਅੰਬੇਡਕਰ ਜੀ ਨੇ ਦਿੱਤਾ। ਮੇਰਾ ਮਨ ਬਹੁਤ ਭਰ ਜਾਂਦਾ ਹੈ ਕਿਉਂਕਿ
ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਬਾਬਾ ਭੀਮ ਰਾਓ ਅੰਬੇਡਕਰ ਦੀ ਬੱਚੀ ਆ ਮੈਂ। ਮੈਂ ਹਮੇਸ਼ਾ ਹੀ ਆਪਣੀ ਫੇਸਬੁੱਕ, ਇੰਸਟਾ ਤੇ ਹਮੇਸ਼ਾ ਪਾਉਂਦੀ ਆ ਕਿ ਜੇ ਸੰਵਿਧਾਨ ਖਤਮ ਹੋਇਆ ਤਾਂ ਸਭ ਤੋਂ ਜ਼ਿਆਦਾ ਝਾੜ ਸਾਡੇ ਮਗਰ ਬੰਨ੍ਹੇ ਜਾਣੇ ਨੇ। ਜਨਾਨੀਆਂ ਨੂੰ ਥੱਲੇ ਉਠਾਇਆ ਜਾਏਗਾ, ਬੰਦਿਆਂ ਨੂੰ ਬੋਲਣ ਦੀ, ਉਹਦੇ ਪਾਰਲੀਮੈਂਟ 'ਚ ਆਵਾਜ਼ ਚੁੱਕਣ ਦੀ ਹਿੰਮਤ ਨਹੀਂ ਰਹੇਗੀ। ਉਹਨਾਂ ਨੇ 1 ਜੁਲਾਈ ਨੂੰ ਜਿਹੜਾ ਇੱਕ ਐਕਟ ਪਾਸ ਕੀਤਾ ਹੋਇਆ ਹੈ ਸਾਡੇ ਵਿਰੋਧੀਆਂ ਨੇ ਕਿ ਜਿਹੜੇ ਪਾਰਲੀਮੈਂਟ 'ਚ ਵਿਰੋਧੀ ਬੋਲੇਗਾ, ਉਹਨੂੰ ਚੱਕ ਕੇ ਅੰਦਰ ਕਰ ਦੇਣਾ। ਪਹਿਲਾਂ ਵੀ ਸਾਡੇ ਪਾਰਲੀਮੈਂਟ ਵਿੱਚ ਕੀ ਕੁਝ ਹੋਇਆ ਸੀ, ਉਹ ਤੁਹਾਡੇ ਤੋਂ ਲੁਕਿਆ ਨਹੀਂ ਹੈ। ਕਦੇ ਉਹਦੇ ਤੇ ਆਤੰਕਵਾਦੀਆਂ ਦਾ ਕਹਿ ਕੇ ਮਤਲਬ ਉਹ ਕਰਵਾ ਦਿੰਦੇ ਨੇ ਕਿ ਤੁਸੀਂ ਅੱਜ ਆਤੰਕਵਾਦੀਆਂ ਨੇ ਸਾਡੇ ਤੇ ਹਮਲਾ ਕਰਤਾ, ਲੇਕਿਨ ਇਹ ਸਾਡੇ ਖਿਲਾਫ ਇੱਕ ਸਾਜ਼ਿਸ਼ ਰਚੀ ਜਾ ਰਹੀ ਹੈ। ਤੁਸੀਂ ਡਾਕਟਰ ਅਮਰ ਸਿੰਘ ਜੀ ਨੂੰ ਜਿਤਾਓ ਤਾਂ ਕਿ ਉਹ ਪਾਰਲੀਮੈਂਟ 'ਚ ਜਿਸ ਤਰ੍ਹਾਂ ਆਪਣੀ ਪਹਿਲਾਂ ਸਾਡੀ ਪੰਜਾਬ ਦੀ ਆਵਾਜ਼ ਚੁੱਕਦੇ ਆਏ ਨੇ, ਅੱਗੇ ਵੀ ਚੁੱਕਦੇ ਆਣ। ਮੇਰੀ ਬੀਬੀਆਂ ਨੂੰ, ਮੇਰੇ ਵੀਰਾਂ ਨੂੰ, ਸਭ ਨੂੰ ਬੇਨਤੀ ਹੈ ਕਿ ਬਾਜਵਾ ਸਰ ਦਾ ਸਿਰ ਉੱਚਾ ਹੋਵੇ, ਨਾਲ ਹੀ ਸਾਡਾ ਸਿਰ ਉੱਚਾ ਹੋਵੇ। ਸਾਡੇ ਹਲਕੇ ਦੇ ਵਿੱਚੋਂ, ਸਾਡੇ ਸ਼੍ਰੀ ਫਤਿਹਗੜ੍ਹ ਸਾਹਿਬ ਵਿੱਚੋਂ ਡਾਕਟਰ ਅਮਰ ਸਿੰਘ ਜੀ ਜਿੱਤਣ, ਕਿਉਂਕਿ ਇਹ ਲੜਾਈ ਪਹਿਲਾਂ ਵਾਲੀ ਲੜਾਈ ਨਹੀਂ ਹੈ। ਪਹਿਲਾਂ ਕੱਲੀ ਕਾਂਗਰਸ ਦੀ ਲੜਾਈ ਸੀ, ਚਲੋ ਸਾਰੇ ਸੱਚਾਈ ਨਾਲ ਲੜਦੇ ਸੀ। ਅੱਜ ਇੱਕ ਝੂਠ ਦੀ, ਅੱਜ ਇੱਕ ਫਰੇਬ ਦੀ ਔਰ ਇੱਕ ਸੱਚਾਈ ਦੀ ਲੜਾਈ ਹੈ, ਕਿਉਂਕਿ ਜਿਹੜਾ ਬਿੱਟੂ ਰਵਨੀਤ ਹੈ, ਉਹ ਵੀ ਚਲੋ ਸਾਡੇ ਵਿੱਚੋਂ ਗਿਆ ਹੋਇਆ ਬੰਦਾ ਹੈ, ਅਸੀਂ ਉਹਦੀ ਬਹੁਤ ਰਿਸਪੈਕਟ ਕਰਦੇ ਸੀ। ਜੇ ਜੀਪੀ ਹੈ, ਉਹ ਵੀ ਸਾਡੇ ਚੋਂ ਹੀ ਹੈ, ਲੇਕਿਨ ਉਹ ਗੱਦਾਰ ਨੇ। ਅੱਜ ਇੱਕ ਗੱਦਾਰਾਂ ਦੀ ਲੜਾਈ ਇੱਕ ਵਫਾਦਾਰ ਨਾਲ ਹੈ। ਤੁਸੀਂ ਗੱਦਾਰ ਦਾ ਸਾਥ ਦੇਣਾ ਹੈ ਕਿ ਵਫਾਦਾਰ ਦਾ ਦੇਣਾ ਹੈ? ਦੱਸੋ ਸਾਰੇ, ਗੱਦਾਰ ਦਾ ਦੇਣਾ ਹੈ ਕਿ ਵਫਾਦਾਰ ਦਾ ਦੇਣਾ ਹੈ?
ਵਫਾਦਾਰ ਦਾ।
ਵਫਾਦਾਰ ਦਾ। ਤੇ ਵਫਾਦਾਰੀ ਕਿਹਦੇ ਵਿੱਚ ਹੈ? ਕਾਂਗਰਸ ਵਿੱਚ ਹੈ। ਤੁਸੀਂ ਸਭ ਇੱਥੇ ਦੇਖੋ, ਪ੍ਰਣ ਕਰਕੇ ਜਾਓਗੇ ਕਿ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ, ਆਪਣੇ ਦੋਸਤਾਂ ਮਿੱਤਰਾਂ ਨੂੰ, ਪੰਜਾਬ 'ਚ ਜਿੱਥੇ ਵੀ ਵਸਨੀਕ ਹੈ ਤੁਹਾਡੇ, ਇੰਡੀਆ 'ਚ ਜਿੱਥੇ ਵੀ ਰਹਿੰਦੇ ਨੇ, ਸਭ ਆਪਣੇ ਆਪਣੇ ਰਿਸ਼ਤੇਦਾਰਾਂ ਨੂੰ ਰਿਕੁਐਸਟ ਕਰੋਗੇ, ਕਿਉਂਕਿ ਰਿਸ਼ਤੇਦਾਰ ਦੀ ਗੱਲ ਰਿਸ਼ਤੇਦਾਰ ਕਦੇ ਨਹੀਂ ਮੋੜਦਾ। ਤੁਸੀਂ ਉਹਨਾਂ ਨੂੰ ਜਾਗਰੂਕ ਕਰੋਗੇ, ਆਪਣੀ ਕਾਂਗਰਸ ਦੀਆਂ ਨੀਤੀਆਂ ਉਹਨਾਂ ਤੱਕ ਪਹੁੰਚਾਓਗੇ ਔਰ ਉਹਨਾਂ ਨੂੰ ਕੰਪੈਲ ਕਰੋਗੇ ਕਿ ਤੁਸੀਂ ਕਾਂਗਰਸ ਨੂੰ ਹੀ ਵੋਟਾਂ ਪਾਉਣੀਆਂ ਨੇ। ਸਾਡੇ ਰਾਹੁਲ ਗਾਂਧੀ ਜੀ ਦੇ ਉੱਤੇ
ਸਿਗਨਲ ਆ ਰਿਹਾ। ਹੁਣ ਰਿਜ਼ਲਟ ਕੀ ਹੋਗਾ, ਮੈਨੂੰ ਨਹੀਂ ਪਤਾ, ਲੇਕਿਨ ਭਾਈ ਸਪੋਰਟ ਤੇ ਹੱਦ ਤੋਂ ਜ਼ਿਆਦਾ ਚਾਰੇ ਪਾਸੇ ਮਿਲ ਰਹੀ।
ਤੁਸੀਂ ਤਾਂ ਫੇਰ ਵੀ ਤੁਹਾਡੇ ਇੰਨੇ ਲੋਕ ਬੈਠੇ ਆ, ਵੈਸੇ ਕੋਈ ਮੀਟਿੰਗ ਦਾ ਟਾਈਮ ਤਾਂ ਨਹੀਂ ਹੈਗਾ, ਇਹ ਤਾਂ ਸੌਣ ਦਾ ਟਾਈਮ ਹੈ। ਕਿਉਂ ਜੀ? ਇਸ ਵੇਲੇ ਤਾਂ ਬੰਦਾ ਖਰਾਟੇ ਖਰੂਟੇ ਮਾਰ ਰਿਹਾ ਹੁੰਦਾ, ਪਰ ਚਲੋ ਫੇਰ ਵੀ ਤੇ ਕਰਾਤੀ ਮੀਟਿੰਗ। ਬਹੁਤ ਬਹੁਤ ਤੁਹਾਡਾ ਧੰਨਵਾਦ ਭਾਈ ਸਾਰਿਆਂ ਦਾ। ਦੇਖੋ, ਜਿਹੜਾ ਮੁੱਦਾ ਇਸ ਇਲੈਕਸ਼ਨ ਦਾ, ਮੁੱਦਾ ਇਹਦੇ 'ਚ ਇੱਕ ਹੀ ਆ। ਸਾਰਾ ਪੰਜਾਬ ਕਹਿ ਰਿਹਾ ਕਿ ਅਸੀਂ ਮੋਦੀ ਨੂੰ ਹਟਾਉਣਾ। ਕਿਉਂ ਜੀ, ਕਹਿ ਰਿਹਾ ਨਾ? ਸਾਰਾ ਪੰਜਾਬ ਹੀ ਕਹੀ ਜਾਂਦਾ। ਅੱਛਾ, ਕੋਈ ਕਿਸੇ ਦਾ ਦੂਸਰਾ ਬੰਦਾ ਨਹੀਂ, ਹਰ ਬੰਦਾ ਇਹੀ ਗੱਲ ਕਹੀ ਜਾਂਦਾ ਕਿ ਨਹੀਂ ਜੀ, ਮੋਦੀ ਨੂੰ ਤਾਂ ਅਸੀਂ ਹਟਾ ਦੇਣਾ। ਉਹਦੇ ਨਾਲ ਇੱਕ ਸਵਾਲ ਜੁੜਿਆ ਜਿਹਦਾ ਆਪਾਂ ਨੂੰ ਨਾਲ ਹੀ ਉਹਦਾ ਹੱਲ ਕਰਨਾ ਪਊ। ਕਿਉਂ ਜੀ? ਕਿਉਂਕਿ ਭਾਜਪਾ ਨੂੰ ਔਰ ਮੋਦੀ ਨੂੰ ਹਟਾਉਣਾ ਤੇ ਕਾਂਗਰਸ ਨੂੰ ਬਣਾਉਣਾ, ਕਾਂਗਰਸ ਨੂੰ ਉੱਥੇ 272 ਸੀਟਾਂ ਚਾਹੀਦੀਆਂ ਨੇ, 543 ਲੋਕ ਸੰਖਿਆ ਲੋਕ ਸਭਾ ਦੀ, ਉਹਦੇ ਜਿਹਦੇ 272 ਹੋਣਗੇ, ਉਹਨਾਂ ਦੀ ਸਰਕਾਰ ਬਣਦੀ ਹੈ। ਕਿਉਂ ਜੀ? ਤੇ ਆਪਾਂ ਨੂੰ ਕਾਂਗਰਸ ਲਈ ਇੱਕ ਇੱਕ ਐਮਪੀ ਇੰਪੋਰਟੈਂਟ ਹੈ, ਮਹੱਤਵਪੂਰਨ ਹੈ। ਹਰ ਸੀਟ ਸਾਡੇ ਲਈ ਜਿੱਤਣੀ ਜ਼ਰੂਰੀ ਹੈ। ਔਰ ਇਸ ਕਰਕੇ ਮੈਂ ਸਭ ਜਗ੍ਹਾ ਬੇਨਤੀ ਕਰ ਰਿਹਾ ਪਿਛਲੇ ਇੱਕ ਮਹੀਨੇ ਤੋਂ ਕਿ ਭਾਈ, ਤੁਸੀਂ ਤਾਂ ਕਾਂਗਰਸ ਨੂੰ ਵੋਟ ਪਾਉਣੀ ਪਾਉਣੀ ਆ, ਲੇਕਿਨ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ, ਸਗੇ ਸੰਬੰਧੀਆਂ ਨੂੰ, ਦੋਸਤਾਂ ਨੂੰ, ਮਿੱਤਰਾਂ ਨੂੰ, ਭਾਵੇਂ ਉਹ ਮੱਧ ਪ੍ਰਦੇਸ਼ ਰਹਿੰਦੇ ਆ, ਚਾਹੇ ਯੂਪੀ 'ਚ ਰਹਿੰਦੇ ਆ, ਚਾਹੇ ਪੰਜਾਬ ਦੇ ਕਿਸੇ ਤੋਂ, ਸਭ ਨੂੰ ਇੱਕੋ ਹੀ ਗੱਲ ਕਹੋ ਕਿ ਭਾਈ, ਮੋਦੀ ਨੂੰ ਹਟਾਉਣਾ ਤੇ ਵੋਟ ਕਾਂਗਰਸ ਨੂੰ ਪਾਉਣੀ ਆ। ਔਰ ਦੂਸਰੀ ਗੱਲ, ਇਹ ਜਿੰਨੀਆਂ ਪਾਰਟੀਆਂ ਦੂਸਰੀਆਂ ਨੇ, ਆ ਝਾੜੂ ਪਾਰਟੀ, ਅਕਾਲੀ ਦਲ, ਬੀਐਸਪੀ, ਇਹ ਕੈਂਡੀਡੇਟ ਸਿਰਫ ਇਸ ਕਰਕੇ ਖੜੇ ਕਰਦੇ ਆ ਕਿ ਕਿਸੇ ਤਰ੍ਹਾਂ ਕਾਂਗਰਸ ਦੀ ਆਪਣੀਆਂ ਸੀਟਾਂ ਘਟ ਜਾਣ ਔਰ ਮੋਦੀ ਦੀ ਫਿਰ ਸਰਕਾਰ ਬਣ ਜੇ। ਇਹਨਾਂ ਦੀ ਗੇਮ ਸਮਝੋ। ਪਿਛਲੀਆਂ ਦੋ ਇਲੈਕਸ਼ਨਾਂ, 2014 ਔਰ 2019, ਮੋਦੀ ਨੂੰ ਜ਼ਿਆਦਾ ਤੋਂ ਜ਼ਿਆਦਾ 37% ਵੋਟ ਮਿਲੀ ਆ, 63% ਵੋਟ 19 ਚ ਉਹਨਾਂ ਦੇ ਖਿਲਾਫ ਸੀ। ਫਿਰ ਸਰਕਾਰ ਕਿਵੇਂ ਬਣ ਗਈ? ਸਰਕਾਰ ਬਣੀ ਕਿਉਂਕਿ ਆਹ ਜਿਹੜੀਆਂ ਪਾਰਟੀਆਂ ਨੇ ਸਾਰੀਆਂ, ਇਹ ਇੱਕੋ ਹੀ ਕੰਮ ਕਰਦੀਆਂ ਨੇ ਕਿ ਕਾਂਗਰਸ ਦੀ ਵੋਟ ਨੂੰ ਕੱਟੀ ਚੱਲੋ। ਉਹ ਲਾਲੂ ਯਾਦਵ ਜੀ ਇੱਕ ਬਹੁਤ ਵਧੀਆ ਗੱਲ ਕਹਿੰਦੇ ਹੁੰਦੇ ਆ, ਉਹ ਕਹਿੰਦੇ ਹੁੰਦੇ ਆ, ਇਹ ਵੋਟ ਕਟੂਆ ਹੈ, ਮਤਲਬ ਵੋਟ ਕੱਟਣ ਵਾਲੇ ਆ, ਇਹਨਾਂ ਦਾ ਹੋਰ ਕੋਈ ਕੰਮ ਨਹੀਂ, ਇਹਨਾਂ ਦਾ ਕੁਝ ਬਣਨਾ ਬੁਣਨਾ ਨਹੀਂ, ਪਰ ਵੋਟ ਕਟੂਆ ਹੈ। ਤੇ ਵੋਟ ਕਟੂਆ ਲੋਕਾਂ ਦੀ ਪਹਿਚਾਣ ਕਰੋ।
ਆ ਝਾੜੂ ਪਾਰਟੀ, ਅਕਾਲੀ ਦਲ, ਬੀਐਸਪੀ, ਜਿੰਨੇ ਉਮੀਦਵਾਰ ਖੜੇ ਹੋ ਰਹੇ ਆ, ਕੋਈ ਇਹਨਾਂ ਦਾ ਕੰਮ ਨਹੀਂ। ਜਿਹੜੇ 15-15 ਜਾਂ 18 ਸੀਟਾਂ ਤੇ ਖੜੇ ਹੋ ਰਹੇ ਆ, ਉਹਨਾਂ ਦੀ ਸਰਕਾਰ ਕਿਵੇਂ ਬਣ ਸਕਦੀ ਹੈ? ਕਿਉਂ ਜੀ? ਸਰਕਾਰ ਤਾਂ 272 ਸੀਟਾਂ ਤੇ ਬਣਨੀ ਹੈ। ਕਿਉਂ ਜੀ? ਇਹ ਤਾਂ ਖਰਾਬ ਕਰਨ ਲਈ ਖੜੇ। ਔਰ ਝਾੜੂ ਵਾਲਿਆਂ ਦਾ ਤਾਂ ਤੁਸੀਂ ਕੰਮ ਦੇਖ ਲਿਆ। ਔਰ ਬਹੁਤ ਵਧੀਆ ਭਾਈ ਮਾਹੌਲ ਹੈ ਕਾਂਗਰਸ ਦਾ। ਹਰ ਬੰਦਾ ਪਿੰਡਾਂ 'ਚ ਕਹਿ ਰਿਹਾ, ਔਰ ਸਾਹਨੇਵਾਲ ਅਸੀਂ ਸ਼ਹਿਰ ਦੇ ਵਾਰਡਾਂ ਤੋਂ ਆਪਾਂ, ਸੌਰੀ, ਹੋ ਕੇ ਆਏ ਆ, ਉਹ ਕਹਿ ਰਹੇ ਇਹਨਾਂ ਨੇ ਤੇ ਇੱਕ ਇੱਟ ਨਹੀਂ ਲਾਈ ਪਿਛਲੇ 2.5 ਸਾਲਾਂ 'ਚ, ਇਹਨਾਂ ਨੂੰ ਕਾਹਦੀ ਵੋਟ ਪਾਉਣੀ ਆ? ਕਿਉਂ ਜੀ? ਤੁਹਾਡੇ ਇੱਥੇ ਇਹਨਾਂ ਨੇ ਕੋਈ ਕੰਮ ਕਰਤਾ? ਹਾਂਜੀ, ਸੁੱਖੀ ਜੀ ਦੱਸ ਰਹੇ ਆ, ਜਿਹੜੇ ਕਾਂਗਰਸ ਸਰਕਾਰ ਦੇ ਟੈਂਡਰ ਲੱਗੇ ਹੋਏ ਸੀ, ਉਹੀ ਹੁਣ ਅੱਗੇ ਵਧ ਰਹੇ ਆ। ਇਹ ਤਾਂ ਇਹੋ ਜਿਹੇ ਲੋਕ ਆ ਗਏ ਆ ਕਿ ਅਸਮਾਨ ਤੋਂ ਤਾਰੇ ਤੋੜ ਕੇ ਲਿਆਉਂਦੇ ਆ ਗੱਲਾਂ ਨਾਲ, ਪਰ ਕੰਮ ਇੱਕ ਵੀ ਕਰਕੇ ਨਹੀਂ ਦਿੰਦੇ। ਤੁਸੀਂ ਦੇਖੋ ਤਹਿਸੀਲਾਂ ਦਾ ਕੀ ਹਾਲ ਹੋ ਗਿਆ, ਰਜਿਸਟਰੀਆਂ ਦਾ ਕੀ ਹਾਲ ਹੋ ਗਿਆ, ਅਮਨ ਚੈਨ ਦੀ ਹਾਲਤ ਕੀ ਆ ਸਾਰੇ ਪੰਜਾਬ 'ਚ, ਲੁੱਟਾਂ ਖੋਹਾਂ ਕਿੱਥੇ ਹੋ ਰਹੀਆਂ ਨੇ, ਕਮਾਲ ਹੋਈ ਪਈ ਆ ਪੰਜਾਬ ਦੀ। ਔਰ ਗੱਲਾਂ ਇਹਨਾਂ ਦੀਆਂ ਜਿੰਨੀਆਂ ਮਰਜ਼ੀ ਇਹਨਾਂ ਤੋਂ ਕਰਾ ਲਓ। ਤੇ ਇਹਨਾਂ ਤੋਂ ਸਾਵਧਾਨ ਰਹਿਣਾ ਆਪਾਂ ਸਾਰਿਆਂ ਨੂੰ। ਔਰ ਆਖਰ 'ਚ ਬੇਨਤੀ ਕਰਨਾ ਚਾਹੁੰਦਾ ਕਿ 1 ਜੂਨ ਨੂੰ, 1 ਜੂਨ ਨੂੰ ਹੱਥ ਪੰਜੇ ਦਾ ਬਟਨ, ਉਹ 1 ਨੰਬਰ ਤੇ ਹੀ ਆ, ਕਿਉਂਕਿ ਮੇਰਾ ਨਾਮ ਅਮਰ ਸਿੰਘ ਆ, ਇਹ ਸਭ ਤੋਂ ਪਹਿਲਾਂ ਹੁੰਦਾ, ਸਭ ਤੋਂ ਉੱਤੇ ਮੇਰਾ ਬਟਨ ਹੈ, ਹੱਥ ਪੰਜਾ ਉੱਤੇ ਨਿਸ਼ਾਨ ਹੋਊਗਾ। ਕਿਰਪਾ ਕਰਕੇ ਉਹਨੂੰ ਦੱਬ ਕੇ ਮੈਨੂੰ ਸਫਲ ਬਣਾਓ ਔਰ ਉੱਤੇ ਕਾਂਗਰਸ ਪਾਰਟੀ ਦੀ ਸਰਕਾਰ ਬਣਾਉਣ ਤੁਸੀਂ ਆਪਣਾ ਯੋਗਦਾਨ ਪਾਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਅਮਰ ਸਿੰਘ ਜੀ, ਡਾਕਟਰ ਅਮਰ ਸਿੰਘ ਜੀ, ਰਾਹੁਲ ਗਾਂਧੀ, ਕਾਂਗਰਸ ਪਾਰਟੀ, ਬਿਕਰਮਜੀਤ ਸਿੰਘ ਜੀ ਬਾਜਵਾ, ਰਮੇਸ਼ ਕੁਮਾਰ ਪੱਪੂ, ਸੁਖਜੀਤ ਸਿੰਘ ਜੀ ਹੱਲਾ। ਸੋ ਜਿੰਨੇ ਵੀ ਸੰਗਤ ਦੂਰੋਂ ਨੇੜਿਓਂ ਆਈ ਆ, ਬਹੁਤ ਲੰਮਾ ਸਮਾਂ ਵੇਟ ਕੀਤੀ, ਕਿਉਂਕਿ ਡਾਕਟਰ ਸਾਹਿਬ ਨੇ ਕਿਹਾ ਵੀ ਇਹ ਵੇਲੇ ਖਰਾਟੇ ਵੀ ਚੱਲਣ ਲੱਗ ਜਾਂਦੇ ਆ। ਉਹ ਬੀਬੀਆਂ ਤਾਂ ਹੀ ਉੱਠ ਕੇ ਚਲੇ ਗਈਆਂ, ਕਿਉਂਕਿ ਉਹਨਾਂ ਨੇ ਰੋਟੀ ਪਾਣੀ ਖਾ ਕੇ ਸੌਣਾ।
ਆ ਜਾਓ।
ਕਰੀਏ ਸ਼ੁਰੂ? ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜੀ ਵੋਟਾਂ ਸੰਬੰਧੀ ਨਿਕਲ ਮੀਟਿੰਗ ਚੱਲ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਯਾਰ ਦੇਖੋ, ਮੈਂ ਅੱਜ ਸਵੇਰ ਦਾ 9, 9:30 ਵਜੇ ਦਾ ਸਾਹਨੇਵਾਲ ਵਿਧਾਨ ਸਭਾ ਹਲਕੇ ਚ ਆਇਆ ਹੋਇਆ। ਮੈਂ ਮਤਲਬ ਇਹ ਕਹਿ ਸਕਦਾ ਕਿ ਇੰਨਾ ਜ਼ਿਆਦਾ ਵਧੀਆ ਲੋਕਾਂ ਦਾ ਸਪੋਰਟ ਔਰ ਰਿਸਪੌਂਸ ਮਿਲ ਰਿਹਾ।
ਕੋਈ ਜਗ੍ਹਾ ਨਹੀਂ ਆ ਜਿੱਥੇ ਲੋਕ ਇਹ ਖੜੇ ਹੋ ਕੇ ਨਹੀਂ ਕਹਿ ਰਹੇ ਕਿ ਅਸੀਂ ਮੋਦੀ ਨੂੰ ਹਟਾਉਣਾ ਔਰ ਕਾਂਗਰਸ ਦੀ ਸਰਕਾਰ ਬਣਾਉਣਾ। ਅੱਜ ਇੱਥੋਂ ਤੱਕ ਹੋਇਆ ਕਿ ਅਸੀਂ ਜਿੰਨੇ ਪ੍ਰੋਗਰਾਮ ਰੱਖੇ ਸੀ, ਲੋਕਾਂ ਨੇ ਉਹਦੇ ਵਿੱਚ ਉਨੇ ਹੀ ਦੂਸਰੇ ਪ੍ਰੋਗਰਾਮ ਜੋੜ ਕੇ ਕੀਤੇ, ਤਾਂ ਹੀ ਇੱਥੇ ਮੈਂ 2.5-3 ਘੰਟੇ ਲੇਟ ਆਇਆ। ਬਹੁਤ ਜ਼ਿਆਦਾ ਸਪੋਰਟ ਆ ਕਾਂਗਰਸ ਪਾਰਟੀ ਦੀ। ਮੈਂ ਇੱਥੋਂ ਦੇ ਸਾਰੇ ਲੀਡਰਾਂ ਦਾ ਬਹੁਤ ਧੰਨਵਾਦ ਕਰਦਾ ਕਿ ਉਹ ਸਾਰੇ ਬਹੁਤ ਮਿਹਨਤ ਕਰ ਰਹੇ ਆ ਔਰ ਅਸੀਂ ਸਾਹਨੇਵਾਲ ਵਿਧਾਨ ਸਭਾ ਸੀਟ ਵੀ ਜਿੱਤਾਂਗੇ ਔਰ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਸੀਟ ਵੀ ਕਾਂਗਰਸ ਪਾਰਟੀ ਦੀ ਝੋਲੀ ਪਾਵਾਂਗੇ।
ਸਰ, ਕਿਹਦੇ ਨਾਲ ਮੁਕਾਬਲਾ?
ਕੀਤਾ ਤੇ ਹਲਕਾ ਫਤਿਹਗੜ੍ਹ ਵੀ ਕੀਤਾ, ਉਹਦਾ ਪ੍ਰਚਾਰ ਨਹੀਂ ਹੋ ਸਕਿਆ।
ਯਾਰ, ਅਸੀਂ ਆਪਣੇ ਹਿਸਾਬ ਨਾਲ ਕਰ ਰਹੇ ਹਾਂ। ਜੇ ਤੁਸੀਂ ਇਹ ਜੱਜਮੈਂਟ ਕਰਨੀ ਹੈ ਤੇ ਤੁਸੀਂ ਕਰ ਲਓ ਭਾਈ। ਧੰਨਵਾਦ ਤੁਹਾਡਾ ਜੀ।